ਬਾਈ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਜੀ ਆਪਣਾ। ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana, ਜਿੱਥੇ ਆਪਣਾ Manjinder cloth house ਦਾ ਸ਼ੋਰੂਮ ਹੈ ਜੀ, ਜਿਹਦੇ ਵਿੱਚ ਬਾਈ ਜੀ ਆਪਾਂ ਨੂੰ ਸਾਰੀ ਵੈਰਾਈਟੀ ਇੱਕੋ ਛੱਤ ਥੱਲੇ ਮਿਲਦੀ ਆ ਬਾਈ ਜੀ। ਲਾ ਤੌਲੀਆ ਤੋਂ ਲਾ ਸਾਰੇ ਮਤਲਬ ਬੈਲਾਂ ਤੋਂ ਲਾ ਕੇ ਮੋਟੇ ਕੁੜਤੇ ਪਜਾਮੇ, ਕੋਟਰੈਜ ਬਾਈ ਜੀ, ਪਸ਼ਮੀਨਾ, ਹਰ ਇੱਕ ਵੈਰਾਈਟੀ ਮਿਲਦੀ ਆ ਬਾਈ ਜੀ। ਏਕੇ ਟੈਕਸ ਦਾ ਮਾਲ ਹੈ। ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਬਾਈ ਜੀ ਕੋਟਰੈਜ ਦੀ। ਬਹੁਤ ਵਧੀਆ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਕੋਟਰੈਜ, ਏਕੇ ਟੈਕਸ ਦਾ ਮਾਲ ਹੈ, ਵਧੀਆ ਵਾਜਬ ਭਾਅ ਤੇ। ਪੂਰੀ ਬਾਈ ਗੌਰ ਨਾਲ ਦੇਖਿਆ ਕਰੋ ਸ਼ੁਰੂ ਤੋਂ ਲੈ ਕੇ ਐਂਡ ਤੱਕ, ਤੇ ਇੱਕ ਸ਼ੇਅਰ ਅਤੇ ਸਬਸਕ੍ਰਾਈਬ ਬਾਈ ਜਰੂਰ ਕਰਿਆ ਕਰੋ, ਯਾਦ ਰੱਖ ਕੇ ਕਰਿਆ ਕਰੋ ਤਾਂ ਕਿ ਬਾਈ ਜੀ ਗਾਹਾਂ ਦੀ ਗਾਹਾਂ ਪਤਾ ਲੱਗ ਸਕੇ। ਚਲੋ ਬਾਈ ਜੀ, ਵੀਡੀਓ ਕਰਨਾ ਸਟਾਰਟ ਆਪਣਾ। ਪਹਿਲਾਂ ਦੇਖੋ ਕੁਆਲਿਟੀ ਚੈੱਕ ਕਰੋ ਬਾਈ ਜੀ, ਏਕੇ ਟੈਕਸ ਦਾ ਮਾਲ ਹੈ ਤੇ ਜਿਹੜੇ ਇਹਦੇ ਵਿੱਚ ਡਿਜ਼ਾਈਨ ਹੈ ਬਾਈ ਜੀ, ਬਹੁਤ ਹੀ ਵਧੀਆ ਲਾਜਵਾਬ ਡਿਜ਼ਾਈਨ ਹੈ, ਬਹੁਤ ਸੋਹਣੇ ਡਿਜ਼ਾਈਨ ਹੈ। ਜਦੋਂ ਤੁਹਾਨੂੰ ਆਪਾਂ ਖੋਲ ਕੇ ਦਿਖਾਵਾਂਗੇ ਤੇ ਫਿਰ ਤੁਹਾਨੂੰ ਹੋਰ ਵੀ ਬਾਈ ਜੀ ਬਹੁਤ ਵਧੀਆ ਇੱਕ ਨੰਬਰ ਪੂਰਾ ਇਹ ਵਧੀਆ ਕੱਪੜਾ ਹੈ ਜੀ, ਏਕੇ ਟੈਕਸ ਦਾ ਮਾਲ ਹੈ। ਆਹ ਕੱਲਾ ਕੱਲਾ ਤੁਸੀਂ ਡਿਜ਼ਾਈਨ ਚੈੱਕ ਕਰ ਲਓ, ਜਿਹਦੇ ਵਿੱਚ ਮੈਚਿੰਗ ਵੀ ਮਿਲ ਜੂ ਬਾਈ ਜੀ ਅਤੇ ਆਲ ਓਵਰ ਵੀ ਮਿਲ ਜੂ। ਹੈ ਬਾਈ ਜੀ ਕੋਟਰੈਜ, ਇਹ ਪੂਰੀ ਵਧੀਆ ਇੱਕ ਨੰਬਰ ਕੋਟਰੈਜ ਦੀ ਤੁਹਾਨੂੰ ਵੀਡੀਓ ਪਾਈ ਹੈ, ਕੱਲੀ ਕੋਟਰੈਜ ਦੀ। ਏਕੇ ਟੈਕਸ ਦਾ ਮਾਲ ਹੈ, ਆਲ ਓਵਰ ਅਤੇ ਮੈਚਿੰਗ। ਆਹ ਦੇਖੋ ਬਾਈ ਜੀ, ਤੁਹਾਨੂੰ ਹੁਣ ਖੋਲ ਕੇ ਦਿਖਾਉਣੇ ਆ। ਇਹਦਾ ਨਵਾਂ ਡਿਜ਼ਾਈਨ ਆਇਆ ਬਾਈ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਦੇਖੋ ਚੈੱਕ ਕਰੋ ਬਾਈ ਜੀ, ਐਡਾ ਸੋਹਣਾ ਡਿਜ਼ਾਈਨ ਹੈ, ਗੱਲ ਛੱਡ ਦਿਓ। ਆਹ ਦੇਖੋ ਚੈੱਕ ਕਰੋ ਬਾਈ ਜੀ, ਆਹ ਦੇਖੋ ਬਾਈ ਜੀ, ਬੇਲ ਦਿੱਤੀ ਹੈ ਵਿਚਾਲੇ ਬਾਈ ਜੀ, ਬਹੁਤ ਹੀ ਸੋਹਣਾ ਰੰਗ ਹੈ ਤੇ ਬਹੁਤ ਹੀ ਸੋਹਣਾ ਕੱਪੜਾ ਗਾ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਤੇ ਇੱਕ ਇੱਕ ਨੰਬਰ ਕੁਆਲਿਟੀ ਦਾ ਡਿਜ਼ਾਈਨ ਹੈ। ਆਹ ਨਾਲ ਬਾਈ ਜੀ ਬਾਟਮ ਹੈ, ਬਾਟਮ ਦੇ ਵਿੱਚ ਵੀ ਬਾਈ ਜੀ ਡਿਜ਼ਾਈਨ ਦਿੱਤਾ ਹੋਇਆ, ਦੇਖੋ ਇਹ ਚੈੱਕ ਕਰੋ। ਜਿਹੜੀ ਬਾਟਮ ਦੇ ਵਿੱਚ ਵੀ ਬਾਈ ਜੀ ਬੂਟੀ ਦਿੱਤੀ ਹੈ ਬਰੀਕ ਬਰੀਕ, ਬਹੁਤ ਹੀ ਸੋਹਣਾ ਫਲਾਵਰ ਬਣਦਾ ਜਦੋਂ ਬਾਈ ਜੀ ਇਹ ਸੂਟ ਬਣ ਗਿਆ, ਬਹੁਤ ਹੀ ਇਹ ਇੱਕ ਬਣੂਗਾ ਲਾਜਵਾਬ ਕੱਪੜਾ ਬਾਈ ਜੀ। ਇਹ ਏਕੇ ਟੈਕਸ ਦਾ ਕੱਪੜਾ ਜੀ, ਇਹ ਪੂਰਾ ਵਧੀਆ ਕੁਆਲਿਟੀ ਦਾ ਕੱਪੜਾ, ਕੋਈ ਐ ਨਹੀਂ ਹੈ ਖਰਾਬ ਹੋਣ ਵਾਲਾ ਕੱਪੜਾ ਜੀ, ਸੋਹਣਾ ਬਹੁਤ ਹੈ ਕੱਪੜਾ ਬਾਈ ਜੀ। ਆਮ ਦੇਖਦੇ ਆਪਾਂ ਵੀਡੀਓ ਬਾਈ ਜੀ, ਜੇ ਹੁਣ ਸਸਤਾ ਕੱਪੜਾ ਜਾਂ ਉਹਦੇ ਵਿੱਚ ਬਾਈ ਜੀ ਫਰਕ ਪੈਂਦਾ। ਤੁਸੀਂ ਕੇਰਾਂ ਇੱਕ ਵਾਰੀ ਪੈਸੇ ਲਾ ਦਿਓ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ, ਕੋਈ ਬੁਰਾ ਜੇ ਕੋਈ ਕਿਸੇ ਕਿਸਮ ਦਾ ਕੋਈ ਲਾਂਭਾ ਹੋਵੇ, ਫੁੱਲ ਜ਼ਿੰਮੇਵਾਰੀ ਹੈ ਕੁਆਲਿਟੀ ਦੀ ਬਾਈ ਜੀ, ਇੱਕ ਨੰਬਰ ਕੁਆਲਿਟੀ ਹੈ। ਆਪਣੇ ਕੋਲੇ ਘੱਟੋ ਘੱਟ ਹੀ ਬਾਈ ਜੀ ਆਪਣੇ ਕੋਲੇ ਵੀਹ ਪੱਚੀ ਡਿਜ਼ਾਈਨ ਪਏ ਆ ਬਾਈ ਜੀ, ਸੱਤ ਅੱਠ ਡਿਜ਼ਾਈਨ ਤਾਂ ਬੇਲ ਚ ਆਊਗਾ ਬਾਈ ਜੀ। ਫੇਰ ਬਾਕੀ ਸਿਰੇ ਪ੍ਰਿੰਟ ਬਹੁਤ ਸੋਹਣੇ ਆ, ਇੱਕ ਨੰਬਰ ਪ੍ਰਿੰਟ ਹੈ। ਇਹ ਕਰੋ ਚੈੱਕ, ਕਿੰਨਾ ਸੋਹਣਾ ਕੱਪੜਾ ਬਾਈ ਜੀ, ਐ ਜਮਾ ਮਲਿਆਈ ਵਰਗਾ ਕੱਪੜਾ, ਪੂਰਾ ਵਧੀਆ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ, ਏਕੇ ਟੈਕਸ ਦਾ ਕੱਪੜਾ ਹੈ। ਕੋਈ ਖਰਾਬ ਹੋਣ ਵਾਲਾ ਕੱਪੜਾ ਨਹੀਂ ਬਾਈ ਜੀ ਹੈਗਾ ਵੀ ਆਪਾਂ ਕਹੀਏ ਖਰਾਬ ਹੋ ਜੂ ਕੱਪੜਾ, ਉਹ ਨਹੀਂ ਕੱਪੜਾ ਹੈਗਾ ਬਾਈ ਜੀ। ਜਦੋਂ ਬਾਈ ਜੀ ਐਸ ਢੰਗ ਨਾਲ ਬਣ ਗਿਆ ਨਾ ਇਹ ਕੱਪੜਾ, ਤੇ ਵਿਚਾਲੇ ਬੇਲ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਦਿੱਤਾ ਏਕੇ ਟੈਕਸ ਨੇ, ਬਹੁਤ ਹੀ ਲਾਜਵਾਬ ਡਿਜ਼ਾਈਨ ਆ ਬਾਈ ਜੀ, ਚੈੱਕ ਕਰ ਲਓ ਸਮਾਨ। ਇਹ ਆਹ ਦੇਖੋ ਬਾਈ ਜੀ, ਆਹ ਆਲ ਓਵਰ ਕੱਪੜਾ ਬਾਈ ਜੀ, ਹੁਣ ਤੁਹਾਨੂੰ ਆਲ ਓਵਰ ਦਿਖਾਵਾਂਗੇ। ਵਿੱਚ ਮੈਚਿੰਗ ਵੀ ਹੈ ਬਾਈ ਜੀ ਤੇ ਵਿੱਚ ਹੀ ਆਲ ਓਵਰ ਹੈ ਬਾਈ ਜੀ। ਜੇ ਕਿਸੇ ਨੇ ਬਰੀਕੀ ਨਾਲ ਪੁੱਛਣਾ ਹੋਵੇ ਬਾਈ ਜੀ, ਸਾਡਾ ਸਕਰੀਨ ਤੇ ਨੰਬਰ ਚੱਲੀ ਜਾਂਦਾ ਹੈ, ਜਦੋਂ ਮਰਜ਼ੀ ਫੋਨ ਲਾ ਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਵੀ ਕੀ ਰੇਟ ਹੈ ਕਾਹਦਾ, ਕੀ ਕੁਆਲਿਟੀ ਹੈ, ਰੰਗ ਰੁੰਗ ਜੇ ਅੱਡੋ ਅੱਡੀ ਪੁੱਛਣੇ ਹੋਣ ਬਾਈ ਜੀ ਪੁੱਛ ਸਕਦੇ ਹੋ। ਇਹ ਆਹ ਦੇਖੋ ਬਾਈ ਜੀ, ਇਹ ਕਰੋ ਚੈੱਕ। ਏਕੇ ਟੈਕਸ ਦਾ ਕੱਪੜਾ ਬਾਈ ਜੀ, ਚੈੱਕ ਕਰ ਲਓ ਸਮਾਰ ਕੇ, ਫੁੱਲ ਜ਼ਿੰਮੇਵਾਰੀ ਹੈ। ਆਪਾਂ ਬਾਈ ਜੀ ਦੱਸ ਦਈਏ ਤੁਹਾਨੂੰ ਜਾਣ, ਜ਼ਿਆਦਾਤਰ ਆਪਾਂ ਜਿਹੜਾ ਕੱਪੜਾ ਵੇਚਦੇ ਹਾਂ ਬਾਈ ਜੀ, ਇਹ ਏਕੇ ਟੈਕਸ ਦਾ ਮਾਲ ਹੀ ਵੇਚਦੇ ਹਾਂ ਆਪਾਂ। ਜ਼ਿਆਦਾਤਰ ਮਾਲ ਆਪਣੇ ਕੋਲ ਏਕੇ ਟੈਕਸ ਤੇ ਸ਼ੰਕਰ ਵਰਗੀਆਂ ਵੈਰਾਈਟੀਆਂ ਰੱਖਦੇ ਹਾਂ ਆਪਾਂ। ਆਹ ਦੇਖੋ ਬਾਈ ਜੀ, ਫਲਾਵਰ ਦੇਖੋ ਬਾਈ ਜੀ, ਕਿੱਡੇ ਸੋਹਣੇ ਫਲਾਵਰ ਹੈ। ਇਹ ਮੈਚਿੰਗ ਵੀ ਆਉਂਦਾ ਬਾਈ ਜੀ ਤੇ ਏਕੇ ਟੈਕਸ ਦਾ, ਤੇ ਇਹ ਉਹਦੇ 'ਚ ਵੀ ਆਉਂਦਾ ਹੈ, ਆਲ ਓਵਰ 'ਚ ਵੀ ਆਉਂਦਾ ਹੈ। ਹੈ ਮਾਲ ਸਾਰਾ ਕੋਟਰੇਜ ਦਾ ਮਾਲ ਹੈ ਜੀ। ਇਹ ਦੇਖੋ ਕੁਆਲਿਟੀ ਦੇਖੋ, ਜਿਹੜੀ ਇਹਦੀ ਬਾਟਮ ਦਾ ਕੱਪੜਾ ਬਾਈ ਜੀ ਦੇਖੋ, ਉਹ ਵੀ ਤੁਹਾਨੂੰ ਕੋਟਰੇਜ ਦੀ ਮਿਲੂਗਾ। ਜ਼ਿਆਦਾਤਰ ਤਾਂ ਬਾਈ ਜੀ ਪਸ਼ਮੀਨਾ ਲਾਉਂਦੇ ਆ ਵਿੱਚ ਕੋਟਰੇਜ ਦਾ, ਇਹਦੇ ਚ ਕੋਟਰੇਜ ਚ ਪਸ਼ਮੀਨੇ ਦੀ ਬਾਟਮ ਲਾਉਂਦੇ ਆ। ਪ੍ਰਿੰਟ ਜਿਹੜਾ ਸੈਲਫ ਹੈ, ਸੈਲਫ ਪ੍ਰਿੰਟ ਹੈ ਬਾਈ ਜੀ ਇਹਦੇ ਵਿੱਚ, ਤੇ ਜਿਹੜੀ ਇਹਦੀ ਕੱਪੜਾ ਹੈ ਕੋਟਰੇਜ ਦਾ ਕੱਪੜਾ ਹੈ ਬਾਈ ਜੀ, ਇਹ ਪੂਰਾ ਵਧੀਆ ਕੋਟਰੇਜ ਦਾ ਕੱਪੜਾ ਹੈ। ਫੁੱਲ ਜ਼ਿੰਮੇਵਾਰੀ ਹੋਊ ਬਾਈ, ਜਿਹੜੀ ਗੱਲ ਕਹਾਂਗੇ ਤੁਹਾਨੂੰ ਉਹੀ ਪੂਰੀ ਉਤਰੂ। ਇਹ ਨਹੀਂ ਹੈ ਵੀ ਕਹਿਣ ਵੇਲੇ ਕੁਝ ਹੋਰ ਹੋਊ ਤੇ ਜਦੋਂ ਆਪਾਂ ਲੈ ਕੇ ਜਾਵਾਂਗੇ ਉਦੋਂ ਕੁਝ ਹੋਰ ਹੋਊ। ਦੇਖੋ ਬਾਈ ਜੀ, ਦੇਖੋ ਕਿੰਨਾ ਵਧੀਆ ਫਲਾਵਰ ਹੈ।
ਇਹਦਾ ਦੇਖ ਹੀ ਦਿੱਤਾ, ਦੇਖ ਲੈ ਇਹਦੇ ਨਾਲ ਦੀ।
ਡਿਜ਼ਾਈਨ ਤਾਂ ਬਾਈ ਜੀ ਖੋਲ ਖੋਲ ਕੇ ਕੱਲੇ ਕੱਲੇ ਦਿਖਾਵਾਂਗੇ, ਕਹੋਗੇ ਟਾਈਮ ਬਹੁਤ ਵੇਸਟ ਹੁੰਦਾ ਬਾਈ ਜੀ, ਤੇ ਕੱਲਾ ਕੱਲਾ ਜਦੋਂ ਮਰਜ਼ੀ ਆ ਕੇ ਲੈ ਕੇ ਜਾਓ ਬਾਈ ਜੀ, ਤੁਹਾਨੂੰ ਡਿਜ਼ਾਈਨ ਬਹੁਤ ਮਿਲ ਜਾਣਗੇ ਇਹਦੇ ਵਿੱਚੋਂ, ਘੱਟੋ ਘੱਟ ਵੀਹ ਤੀਹ ਡਿਜ਼ਾਈਨ ਹੈ ਜੀ। ਦੇਖੋ ਇਹ ਆ ਆ ਬਾਟਮ ਦਾ ਨਾਲ ਦਿੱਤਾ ਬਾਈ ਜੀ, ਦੇਖੋ ਡਿਜ਼ਾਈਨ ਆ, ਦੇਖੋ ਆ ਦੇਖੋ, ਚੈੱਕ ਕਰੋ ਬਾਈ ਜੀ, ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ ਬਾਈ ਜੀ। ਏਕੇ ਟੈਕਸ ਦੀ ਕੰਪਨੀ ਹੈ ਜੀ, ਕੋਟਰੇਜ ਪਿਓਰ ਵਧੀਆ ਇੱਕ ਨੰਬਰ ਮੁਲਾਇਮ ਕੱਪੜਾ ਹੈ ਜੀ। ਇਹਦਾ ਰੇਟ ਕੁੱਲ ਇੱਕ ਹਜ਼ਾਰ ਪੰਜਾਹ ਰੁਪਏ ਰੇਟ ਹੈ ਜੀ। ਜੇ ਕੋਈ ਦੁਕਾਨਦਾਰ ਲੈ ਕੇ ਜਾਊ ਬਾਈ ਜੀ, ਉਹਦੇ ਵਾਸਤੇ ਵਧੀਆ ਲੈਸ ਲਾਵਾਂਗੇ। ਜਿਹੜੀ ਕੋਰੀਅਰ ਦੀ ਹੈ ਬਾਈ ਜੀ, ਇਹ ਜੇ ਕਿਸੇ ਨੇ ਮੰਗਾਉਣਾ ਬਾਈ ਜੀ, ਆਪਣੇ ਕੋਲੇ ਹੈਗਾ, ਸਾਰੀ ਸਹੂਲਤ ਹੈਗੀ ਹੈ, ਫ੍ਰੀ ਦੇਵਾਂਗੇ। ਕੋਟਰੇਜ ਜਿਹੜਾ ਇਹਦੇ ਚ ਪਊ ਇੱਕ ਹਜ਼ਾਰ ਪੰਜਾਹ ਰੁਪਏ, ਜਿੱਥੇ ਮਰਜ਼ੀ ਮੰਗਾ ਲਓ ਬਾਈ ਜੀ, ਜਿਹੜੀ ਸ਼ਿਪਿੰਗ ਹੈ ਫ੍ਰੀ ਦੇਵਾਂਗੇ ਬਿਲਕੁਲ। ਇੱਕ ਹਜ਼ਾਰ ਪੰਜਾਹ ਰੁਪਏ ਬਾਈ ਜੀ ਇਕੱਲੇ ਇਕੱਲੇ ਸੂਟ ਦਾ ਰੇਟ ਹੈ। ਅਗਰ ਜੇ ਕਿਸੇ ਨੇ ਬਾਈ ਜੀ ਇਕੱਠਾ ਮਾਲ ਲੈਣਾ ਉਹਦੇ ਵਾਸਤੇ ਬਾਈ ਜੀ ਲੈਸ ਮਿਲਦਾ ਹੈ ਏਕੇ ਟੈਕਸ ਦਾ ਮਾਲ। ਹੁਣ ਬਾਈ ਜੀ ਤੁਹਾਨੂੰ ਆਹ ਦਿਖਾਉਣੇ ਆ ਬਾਈ ਜੀ ਪਸ਼ਮੀਨਾ। ਪਸ਼ਮੀਨਾ ਹੈਗਾ ਇਹਦੇ ਵਿੱਚ ਆਪਣੇ ਕੋਲ ਬਾਈ ਜੀ ਪੰਦਰਾਂ ਤੋਂ ਚੌਦਾਂ ਪੰਦਰਾਂ ਰੰਗ ਪਏ ਨੇ ਬਾਈ ਜੀ ਆਪਣੇ ਕੋਲੇ, ਜਿੰਨਾ ਲੋੜ ਹੈ ਬਾਈ ਜੀ ਓਨਾ ਲਿਜਾ ਸਕਦੇ ਹੋ। ਇਹ ਬਾਈ ਜੀ ਬੁਟੀਕ ਦੇ ਪੀਸ ਹੈ, ਆਮ ਇਹਨੂੰ ਬੁਟੀਕਾਂ ਵਾਲੇ ਬਾਈ ਜੀ ਬਹੁਤ ਜ਼ਿਆਦਾ ਮਹਿੰਗਾ ਵੇਚਦੇ ਆ ਇਹਨੂੰ।
ਇਹ ਬੁਟੀਕ ਦੇ ਪੀਸ ਹੈ ਬਾਈ ਜੀ, ਬੁਟੀਕਾਂ ਤੇ ਬਹੁਤ ਜ਼ਿਆਦਾ ਮਾਲ ਵਿਕਦਾ ਹੈ। ਇਹਨੂੰ ਐਂ ਕਹਿ ਕਹਿ ਕੇ ਵੇਚਦੇ ਵੀ ਸਾਡਾ ਅਸੀਂ ਆਪ ਹੱਥੀਂ ਤਿਆਰ ਕਰਦੇ ਹਾਂ। ਇਹ ਮਾਲ ਬਾਈ ਜੀ ਫੈਕਟਰੀਆਂ ਚੋਂ ਤਿਆਰ ਹੋ ਕੇ ਆਉਂਦਾ, ਜਿਹੜਾ ਮਤਲਬ ਬਹੁਤ ਹੀ ਸੋਹਣਾ ਕੁਆਲਿਟੀ ਹੈ, ਇਹਦੀ ਕਢਾਈ ਕੀਤੀ ਹੈ, ਬਹੁਤ ਸੋਹਣੀ ਕੀਤੀ ਹੋਈ ਹੈ। ਕੋਈ ਐ ਨਹੀਂ ਹੈ ਵੀ ਖਰਾਬ ਹੋ ਜੂ, ਉਹ ਗੱਲ ਨਹੀਂ ਹੈਗੀ ਬਾਈ ਜੀ ਦੀ। ਚੈੱਕ ਕਰੋ ਬਾਈ ਜੀ ਸਮਾਰ ਕੇ, ਰੰਗ ਬਹੁਤ ਹੀ ਵਧੀਆ, ਕਾਲਾ ਰੰਗ, ਬਲੈਕ ਰੰਗ ਹੈ ਜੀ। ਰੰਗ ਤੇ ਬਹੁਤ ਜ਼ਿਆਦਾ ਵਧੀਆ ਉੱਠਦਾ ਜੀ ਇਹ। ਤੇ ਆਹ ਦੇਖੋ, ਇਹਦੇ ਪੌਂਚਾ ਵਰਕ ਦਿੱਤਾ ਜੀ ਨਾਲ। ਜਿਹੜਾ ਵੀ ਸੂਟ ਲਾਉਂਗੇ ਬਾਈ ਜੀ, ਨਾਲ ਤੁਹਾਨੂੰ ਪੌਂਚਾ ਵਰਕ ਤਾਂ ਮਿਲੂਗੀ ਮਿਲੂ। ਇਹਦੇ ਪੌਂਚਾ ਵਰਕ ਹੈ ਜੀ, ਪੌਂਚਾ ਕੀਤਾ ਹੋਇਆ ਕਢਾਈ ਤੇ ਬਹੁਤ ਹੀ ਸੋਹਣਾ ਏਕੇ ਟੈਕਸ ਦਾ ਮਾਲ ਹੈ ਜੀ। ਜਿਹੜਾ ਕੱਪੜਾ ਬਾਈ ਜੀ ਏਕੇ ਟੈਕਸ ਦਾ ਕੱਪੜੇ ਤੇ ਤਿਆਰ ਕੀਤਾ ਹੋਇਆ, ਫੁੱਲ ਜ਼ਿੰਮੇਵਾਰੀ ਹੈ। ਤੇ ਆਹ ਤੁਸੀਂ ਇਹਦੀ ਕੁਆਲਿਟੀ ਚੈੱਕ ਕਰ ਲਓ ਤੇ ਇਹਦੇ ਰੰਗ ਚੈੱਕ ਕਰ ਲਓ ਬਾਈ ਜੀ। ਡਿਜ਼ਾਈਨ ਤੁਹਾਨੂੰ ਬਾਈ ਜੀ ਮਿਲ ਜਾਣਗੇ, ਪੰਦਰਾਂ ਤੋਂ ਵੀਹ ਡਿਜ਼ਾਈਨ ਮਿਲ ਜਾਣਗੇ, ਅਲੱਗ-ਅਲੱਗ ਕਢਾਈ ਹੋਈ ਹੋਈ ਹੈ। ਬਹੁਤ ਹੀ ਸੋਹਣਾ, ਇਹ ਕਰੋ ਚੈੱਕ ਬਾਈ ਜੀ। ਦੇਖੋ ਦੇਖੋ ਬਾਈ ਜੀ, ਕੁਆਲਿਟੀ ਵੀ ਚੈੱਕ ਕਰ ਲਓ, ਕੱਪੜਾ ਵੀ ਚੈੱਕ ਕਰ ਲਓ, ਜਿਹੜਾ ਉੱਤੇ ਵਰਕ ਕੀਤਾ ਉਹ ਵੀ ਚੈੱਕ ਕਰ ਲਓ। ਆਹ ਬਾਈ ਦੇਖੋ ਪੌਂਚਾ ਵਰਕ ਹੈ, ਇਹ ਆ ਦੇਖੋ, ਆਹ ਪੌਂਚਾ ਵਰਕ ਕੀਤਾ ਹੋਇਆ ਬਾਈ ਜੀ। ਇੱਕ ਵਾਰੀ ਜ਼ਰੂਰ ਆ ਕੇ ਦੇਖੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਵੀ ਇਹ ਕੁਆਲਿਟੀ ਕੀ ਵੇਚਦੇ ਆ। ਆਹ ਜਿਹੜਾ ਮਾਲ ਬਾਈ ਜੀ ਤੁਸੀਂ ਦੇਖਦੇ ਹੋ, ਸਾਰਾ ਏਕੇ ਟੈਕਸ ਦਾ ਮਾਲ ਆ ਬਾਈ ਜੀ ਆਪਣੇ ਕੋਲੇ। ਜਿਹੋ ਜਿਹਾ ਮਰਜ਼ੀ ਮਾਲ ਲੈ ਜਾਓ ਬਾਈ ਜੀ। ਬਾਗ, ਫੁਲਕਾਰੀਆਂ, ਇਹਦੇ ਵਿੱਚ ਆਪਣੇ ਕੋਲੇ ਹਰ ਇੱਕ ਵੈਰਾਈਟੀ ਹੈ। ਜਿਵੇਂ ਮਤਲਬ ਕੰਬਲ ਵੀ ਮਿਲ ਜਾਂਦੇ ਆ ਬਾਈ ਜੀ, ਤੇ ਲੈਣ ਦੇਣ ਵਾਲੀਆਂ ਕੰਬਲੀਆਂ, ਭੂਰੇ ਕੰਬਲ ਸਭ ਮਿਲਣੀ ਮੁਲਣੀ ਵਾਲੇ ਬਾਈ ਜੀ, ਸਭ ਚੀਜ਼ ਮਿਲਦੀ ਹੈ। ਕੁਛ ਮਰਜ਼ੀ ਲੈ ਕੇ ਜਾਓ ਬਾਈ ਜੀ। ਜਿਹੜਾ ਬਾਈ ਜੀ ਆਹ ਏਕੇ ਟੈਕਸ ਦਾ ਕੱਪੜਾ ਆਪਦੇ ਹੱਥੀਂ ਵਧੀਆ ਕੱਪੜਾ ਲੈ ਕੇ ਤਿਆਰ ਕਰਵਾਇਆ ਹੋਇਆ, ਇਹਦਾ ਰੇਟ ਵੀ ਬਾਈ ਇੱਕ ਹਜ਼ਾਰ ਤੇ ਪੰਜਾਹ ਰੁਪਏ ਰੇਟ ਇਹਦਾ ਬਾਈ ਜੀ। ਜਿਹੜਾ ਮੇਰਾ ਭਰਾ ਦੁਕਾਨਦਾਰੀ ਵਾਸਤੇ ਲਊਗਾ, ਉਹਨੂੰ ਲਾਵਾਂਗੇ ਬਾਈ ਜੀ ਲੈਸ, ਵਧੀਆ ਲੈਸ ਲਾਵਾਂਗੇ, ਕਿਉਂਕਿ ਉਹਨੇ ਵੀ ਬਈ ਗਾਹਾਂ ਵੇਚਣਾ ਹੁੰਦਾ। ਸ਼ਿਪਿੰਗ ਬਿਲਕੁਲ ਫ੍ਰੀ ਆ ਬਾਈ ਜੀ, ਕਿੱਥੇ ਮਰਜ਼ੀ ਕਰਵਾ ਲਓ। ਇੱਕ ਹਜ਼ਾਰ ਪੰਜਾਹ ਰੁਪਏ ਰੇਟ ਹੈ ਇਕੱਲੇ ਇਕੱਲੇ ਸੂਟ ਦਾ। ਇਕੱਠਾ ਲੈਣਾ ਬਾਈ ਜੀ, ਉਹਨੂੰ ਬਾਈ ਜੀ ਲੱਗੂ ਲੈਸ। ਤੇ ਬਾਈ ਜੀ ਬੇਨਤੀ ਹੈ, ਇੱਕ ਤਾਂ ਇਹਨੂੰ ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ। ਇੱਕ ਬਾਈ ਜੀ ਕਿਉਂ ਵੀਡੀਓ ਵੱਡੀ ਹੋਣ ਤੋਂ ਮਤਲਬ ਦੇਖਦੇ ਨਹੀਂ ਲੋਕ, ਮਤਲਬ ਪਸੰਦ ਨਹੀਂ ਕਰਦੇ, ਛੋਟੀ ਬਣਾਉਣੀ ਪੈਂਦੀ ਹੈ ਤਾਂ ਕਿ ਵੈਰਾਈਟੀ ਬਾਈ ਜੀ ਆਪਣੇ ਕੋਲ ਕੁੜਤੇ ਪਜਾਮਿਆਂ ਤੋਂ ਲਾ ਮੋਟੇ ਕੱਪੜੇ ਹਰ ਇੱਕ ਵੈਰਾਈਟੀ ਆਪਣੇ ਕੋਲੇ ਤਿਆਰ ਹੁੰਦੀ ਹੈ ਬਾਈ ਜੀ। ਗਲਤੀ ਫਲਤੀ ਹੋ ਗਈ ਤਾਂ ਮਾਫੀ ਚਾਹੁੰਦੇ ਆ ਬਾਈ ਜੀ। ਇੱਕ ਅਸੀਂ ਇਸੇ ਚੈਨਲ ਤੇ ਬਾਈ ਜੀ ਆਪਾਂ ਨਾ ਰੀਲਾਂ ਪਾਉਣੇ ਆ ਛੋਟੀਆਂ ਬਣਾ ਬਣਾ ਕੇ, ਕਿਉਂਕਿ ਉਹਦੇ ਵਿੱਚ ਹਰ ਇੱਕ ਨੂੰ ਪਤਾ ਲੱਗ ਜਾਂਦਾ। ਉਹ ਬਾਈ ਜੀ ਉਹਦਾ ਵੀ ਸਾਨੂੰ ਸਾਥ ਦਿਆ ਕਰੋ, ਦੇਖਿਆ ਕਰੋ ਵੱਧ ਤੋਂ ਵੱਧ। ਉਹਦੇ ਵਿੱਚ ਵੈਰਾਈਟੀ ਬਹੁਤ ਵਧੀਆ ਦਿਖਾਉਂਦੇ ਅਸੀਂ, ਹਾਂ ਵੀਡੀਓ ਘੱਟ ਪਾਉਣੇ, ਰੀਲਾਂ ਵੱਧ ਪਾਉਂਦੇ ਅਸੀਂ। ਤੇ ਬਾਈ ਜੀ ਮਾਫੀ ਚਾਹੁੰਦੇ ਜੇ ਕੋਈ ਗਲਤੀ ਫਲਤੀ ਹੋ ਗਈ ਤਾਂ। ਅਗਲੀ ਵਾਰ ਫੇਰ ਮਿਲਾਂਗੇ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।